ਲਓ ਜੀ, ਫਿਰ ਅਸੀਂ ਗੱਲ ਕਰ ਲੈਂਦੇ ਹਾਂ ਅੱਜ ਹਨੀ ਸੇਠੀ ਦੀ। ਹਨੀ ਸੇਠੀ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ। ਇੱਕ ਪਾਸੇ ਹਨੀ ਸੇਠੀ ਤੇ ਦੂਜੇ ਪਾਸੇ ਉਸ ਦੀ ਧਰਮ ਪਤਨੀ, ਲਗਾਤਾਰ ਵੀਡੀਓਜ਼ ਪਾਈਆਂ ਜਾ ਰਹੀਆਂ ਨੇ। ਹਨੀ ਸੇਠੀ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਉਸ ਦੀ ਪਤਨੀ ਵੱਲੋਂ ਆਪਣੇ ਪਤੀ ਹਨੀ ਸੇਠੀ ਦੇ ਬਾਰੇ ਕਈ ਖੁਲਾਸੇ ਕੀਤੇ ਜਾ ਰਹੇ ਨੇ। ਚਰਚਾ ਕਰ ਲਾਂਗੇ ਆਪਾਂ ਸਾਰੇ ਮੁੱਦਿਆਂ ਤੇ। ਆਓ ਥੋੜਾ ਜਿਹੀ ਨਜ਼ਰ ਮਾਰ ਲਈਏ ਤਸਵੀਰਾਂ ਤੇ, ਹਨੀ ਸੇਠੀ ਤੇ ਉਸ ਦੀ ਪਤਨੀ ਤੇ।
ਦੇ ਭਰਾ ਨੇ ਮੇਰੇ ਨਾਲ ਰਸਤੇ 'ਚ ਬਹੁਤ ਗੰਦੀ ਬਦਤਮੀਜ਼ੀ ਕੀਤੀ ਹੈ। ਵੈਸੇ ਤਾਂ ਮੇਰਾ ਬੇਟਾ ਨਾਲ ਹੀ ਹੁੰਦਾ ਹੈ ਕੈਸ਼, ਉਸ ਦਿਨ ਮੇਰਾ ਬੇਟਾ ਵੀ ਨਹੀਂ ਸੀਗਾ ਤੇ ਇਹਨੇ ਹਲੇ ਅੱਧੇ ਰਸਤੇ ਗੁਰਦੁਆਰੇ ਦੇ ਕੋਲ ਜਾ ਕੇ ਖੇਤਾਂ 'ਚ ਗੱਡੀ ਵਾੜ ਲਈ ਸੀ।
ਨੇ ਕਿਹਾ ਵੀ ਇਸ ਨਾਲ ਯਾਰੀ ਕਰਕੇ ਦੋ ਬੰਦੇ ਪਹਿਲਾਂ ਇਹਨੇ ਸੁਸਾਈਡ ਕਰਾ ਗਏ, ਕਿੰਨਿਆਂ ਨੂੰ ਟੌਰਚਰ ਕਰਕੇ ਇਹਨੇ ਪੈਸੇ ਲਏ ਆ, ਸਾਰਾ ਕੁਝ ਲਿਆ, ਹੁਣ ਇਹ ਸਾਡੇ ਘਰ ਵੱਲ ਆਇਆ ਹੋਇਆ।
ਮੈਂ ਸਾਰੀ ਗੱਲ ਦੱਸੀ, ਉਹ ਕਹਿੰਦੇ ਸੀ ਮੈਂ ਏਦਾਂ ਜਲੂਸ ਕੱਢਣਾ। ਮੈਂ ਉਸ ਵਕਤ ਤਾਂ ਵੀ ਰੋਕਿਆ, ਮੈਂ ਕਿਹਾ ਤੁਸੀਂ ਇੱਥੇ ਨਾ ਜਲੂਸ ਕੱਢੋ, ਘਰ ਜਾ ਕੇ ਆਪਾਂ ਗੱਲ ਕਰਦੇ ਹਾਂ। ਇਹਨਾਂ ਨੇ ਘਰ ਜਾ ਕੇ ਵੀ ਕੋਈ ਗੱਲ ਨਹੀਂ ਕੀਤੀ ਤੇ ਇਹਦੀ ਮੰਮੀ ਨੂੰ ਵੀ ਮੈਂ ਦੱਸਿਆ ਸਾਰੀ ਗੱਲ ਅਗਲੇ ਦਿਨ, ਤੇ ਇਹਦੀ ਮੰਮੀ ਵੀ ਨਹੀਂ ਮੰਨੀ। ਇਸ ਤੋਂ ਪਹਿਲਾਂ ਇਹ ਜਨਾਨੀ ਵੀ ਘਰੇ ਲਿਆ ਚੁੱਕਾ ਹੈ ਹੈਰੀ ਸੇਠੀ। ਉਹ ਉਹਦਾ ਫਰੈਂਡ ਚੀਨੂ ਹੈ, ਚੀਨੂ ਮੁਕਤਸਰੀ ਕੁੜਤੇ ਪਜਾਮੇ।
ਗੱਲ ਕਹਿਣਾ ਚਾਹੁੰਦਾ ਵੀ ਜੇ ਮੇਰੀ ਕਿਸੇ ਕੋਲ ਵੀ ਕੋਈ ਵੀ ਇਦਾਂ ਦੀ ਕਿਸੇ ਵੀ ਕੋਈ ਕੁੜੀ ਨਾਲ ਜਾਂ ਕੁਛ ਵੀ ਫੋਟੋ ਵੀਡੀਓ ਪਾ ਦੇਵੇ, ਉਹਦੇ ਤੇ ਮੇਰਾ ਕੋਈ ਕਲੇਮ ਨਹੀਂ ਹੋਊ।
ਇਹਦਾ ਹਨੀ ਦਾ ਫਰੈਂਡ ਹੈ ਗੋਪੀ, ਆਪਣੇ ਘਰ ਆਪਣੀ ਮੰਮੀ ਦੇ ਪਾਪਾ ਦੇ ਕਮਰੇ 'ਚ ਉਹ ਜਨਾਨੀ ਸਾਡੇ ਘਰ ਅੱਧਾ ਘੰਟਾ ਰਹੀ ਹੈ। ਮੈਨੂੰ ਉਸੇ ਟਾਈਮ ਹੀ ਗੋਪੀ ਦਾ ਫੋਨ ਆਇਆ ਸੀ, ਇਹ ਕੰਮ ਹੁੰਦੇ ਪਿਆ ਸਾਡੇ ਘਰ 'ਚ।
ਦੋਸਤ ਦੀ ਘਰ ਦੀ ਦੀ ਤੋਹਮਤਾਂ ਲਾਤੀਆਂ ਆਪਸ ਦੇ ਵਿੱਚ ਵੀ ਹਾਂ ਉਹਦੀ ਜ਼ਿਆਦਾ ਬਣਦੀ ਆ। ਉਹ ਹੁਣ ਇਹ ਕਹਿ ਰਿਹਾ ਮੈਂ ਉਹਨੂੰ ਕਿਵੇਂ ਮੂੰਹ ਦਿਖਾਵਾਂ, ਭੈਣ ਭਰਾ ਵਾਲਾ ਉਹਨਾਂ ਦਾ ਰਿਸ਼ਤਾ, ਠੀਕ ਆ, ਸਾਰੀਆਂ ਗੱਲਾਂ ਇਹਨੂੰ ਸਿਖਾਈਆਂ ਗਈਆਂ।
ਤੇ ਹਨੀ ਨੇ ਮੈਡਮਾਂ ਰੱਖੀਆਂ ਹੋਈਆਂ, ਉਹਦੇ ਚੋਂ ਇੱਕ ਮੈਡਮ ਦੀ ਹਨੀ ਨਾਲ ਸੈਟਿੰਗ ਸੀਗੀ, ਉਹ ਵੀ ਮੈਨੂੰ ਕਿਸੇ ਨੇ ਦੱਸਿਆ, ਮੈਨੂੰ ਤਾਂ ਪਤਾ ਚੱਲਿਆ। ਤੇ ਇਹ ਗੱਲ ਬਿਲਕੁਲ ਸੱਚ ਨਿਕਲੀ ਤੇ ਮੈਡਮ ਦੀ ਵੀ ਮੇਰੇ ਕੋਲ ਵੀਡੀਓ ਹੈਗੀ ਹੈ, ਉਹ ਜਿਹੜੀ ਮਾਫੀ ਮੰਗਦੀ ਪਈ ਹੈ।
ਸੋ ਦੱਸ ਦਈਏ ਕਿ ਹਨੀ ਸੇਠੀ ਦੇ ਵੱਲੋਂ ਲੁਧਿਆਣਾ ਦੇ ਇੱਕ ਮੁੰਡੇ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ, ਪ੍ਰਿੰਕਲ ਦੇ ਉੱਤੇ, ਕਿ ਇਸ ਨੇ ਮੇਰਾ ਘਰ ਬਰਬਾਦ ਕੀਤਾ ਹੈ, ਮੇਰੀ ਘਰ ਵਾਲੀ ਦੇ ਕੰਨ ਭਰੇ ਨੇ, ਮੇਰੀ ਘਰ ਵਾਲੀ ਨੂੰ ਮੇਰੇ ਖਿਲਾਫ ਭੜਕਾ ਦਿੱਤਾ ਹੈ, ਜਿਸ ਦੇ ਚੱਲਦੇ ਹਨੀ ਸੇਠੀ ਦੇ ਵੱਲੋਂ ਵੀਡੀਓ ਪਾ ਕੇ ਇਸ ਮੁੰਡੇ ਨੂੰ ਖੂਬ ਲਾਹਨਤਾਂ ਪਾਈਆਂ ਜਾ ਰਹੀਆਂ ਨੇ। ਕਿਹਾ ਜਾ ਰਿਹਾ ਕਿ ਤੂੰ ਭੈਣ ਮੰਨਦਾ ਸੀ, ਪਰ ਤੂੰ ਇਸ ਤਰੀਕੇ ਦੇ ਨਾਲ ਘਰ ਬਰਬਾਦ ਕੀਤਾ, ਤੂੰ ਵੀਡੀਓਜ਼ ਬਣਾ ਰਿਹਾ, ਵੀਡੀਓ ਵਾਇਰਲ ਕਰ ਰਿਹਾ, ਬਹੁਤ ਕੁਝ ਕਿਹਾ ਜਾ ਰਿਹਾ। ਹਨੀ ਸੇਠੀ ਸਿੱਧੇ ਤੌਰ ਤੇ ਕਹਿ ਰਿਹਾ ਵੀ ਸਾਡਾ ਘਰ ਬਰਬਾਦ ਕੀਤਾ ਜਾ ਰਿਹਾ। ਦੂਜੇ ਪਾਸੇ ਹਨੀ ਸੇਠੀ ਦਾ ਇਹ ਕਹਿਣਾ ਕਿ ਮੈਂ ਕਿਤੇ ਵੀ ਗਲਤ ਨਹੀਂ, ਜੇਕਰ ਕਿਸੇ ਕੋਲ ਵੀ ਮੇਰੀ ਕੋਈ ਵੀਡੀਓ, ਕੋਈ ਫੋਟੋ ਆ ਤਾਂ ਮੈਨੂੰ ਦੱਸਿਆ ਜਾਵੇ, ਪਰ ਮੈਂ ਗਲਤ ਨਹੀਂ, ਮੈਂ ਕਿਸੇ ਨਾਲ ਕੋਈ ਰੇਪ ਨਹੀਂ ਕੀਤਾ, ਮੈਂ ਕਿਸੇ ਨਾਲ ਕੋਈ ਗਲਤ ਨਹੀਂ ਕੀਤਾ। ਪਰ ਦੂਜੇ ਪਾਸੇ ਜੇਕਰ ਅਸੀਂ ਹਨੀ ਸੇਠੀ ਦੀ ਧਰਮ ਪਤਨੀ ਦੀ ਗੱਲ ਕਰੀਏ ਤਾਂ ਉਸ ਦੀ ਵੀ ਵੀਡੀਓ ਆਈ, ਜਿਸ ਦੇ ਵਿੱਚ ਉਸਨੇ ਹਨੀ ਸੇਠੀ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ, ਉਸਦੇ ਭਰਾ ਦੇ ਉੱਤੇ ਵੀ ਇਲਜ਼ਾਮ ਲਗਾਏ ਗਏ ਨੇ। ਜੀ ਹਾਂ, ਦੱਸ ਦਈਏ ਕਿ ਹਨੀ ਸੇਠੀ ਦੀ ਧਰਮ ਪਤਨੀ ਦਾ ਕਹਿਣਾ ਹੈ ਕਿ ਮੇਰੇ ਪਤੀ ਦੇ ਕਿਸੇ ਮੈਡਮਾਂ ਦੇ ਨਾਲ ਚੱਕਰ ਚੱਲਦੇ ਸੀ, ਮੇਰੇ ਕੋਲ ਉਸਦੇ ਬਕਾਇਦਾ ਪ੍ਰੂਫ ਵੀ ਨੇ। ਦੂਜੇ ਪਾਸੇ ਹਨੀ ਸੇਠੀ ਕਹਿੰਦਾ ਹੈ ਕਿ ਮੇਰੀ ਧਰਮ ਪਤਨੀ ਨੂੰ ਮੇਰੇ ਖਿਲਾਫ ਗਲਤ ਭੜਕਾਇਆ ਗਿਆ, ਉਸ ਨੂੰ ਗਲਤ ਗੱਲਾਂ ਉਸਦੇ ਦਿਮਾਗ ਦੇ ਵਿੱਚ ਪਾਈਆਂ ਗਈਆਂ ਕਿ ਹਨੀ ਸੇਠੀ ਗਲਤ ਆ, ਉਹ ਐਦਾਂ, ਉਹ ਐਦਾਂ, ਪਰ ਮੈਂ ਅਜਿਹਾ ਨਹੀਂ। ਪਰ ਦੂਜੇ ਪਾਸੇ ਉਹਦੀ ਧਰਮ ਪਤਨੀ ਕਹਿੰਦੀ ਹੈ ਕਿ ਹਨੀ ਸੇਠੀ ਅਜਿਹਾ ਹੈਗਾ ਆ, ਉਸ ਦੀਆਂ ਮੈਡਮਾਂ ਦੇ ਨਾਲ ਗੱਲਬਾਤ ਚੱਲਦੀ ਸੀ, ਮੇਰੀ ਉਸ ਨਾਲ ਗੱਲਬਾਤ ਹੋਈ ਤਾਂ ਉਸਨੇ ਮੇਰੇ ਤੋਂ ਮਾਫੀ ਵੀ ਮੰਗੀ ਆ, ਮੇਰੇ ਕੋਲ ਵੀਡੀਓ ਪਈ ਹੈ, ਮੇਰੇ ਕੋਲ ਸਬੂਤ ਪਏ ਨੇ। ਇਸ ਦੇ ਨਾਲ ਹੀ ਹਨੀ ਸੇਠੀ ਦੀ ਜਿਹੜੀ ਪਤਨੀ ਆ, ਉਸਦੇ ਹਨੀ ਸੇਠੀ ਦੇ ਭਰਾ ਤੇ ਇਲਜ਼ਾਮ ਲਗਾਏ ਨੇ ਕਿ ਉਸਦੇ ਭਰਾ ਨੇ ਮੈਨੂੰ ਗਲਤ ਨੀਅਤ ਦੇ ਨਾਲ ਜਿਹੜਾ ਕਿ ਛੇੜਛਾੜ ਕੀਤੀ ਆ, ਰੇਪ ਤੱਕ ਦੀ ਗੱਲ ਵੀ ਜਿਹੜੀ ਕਿ ਉਸਨੇ ਕੀਤੀ ਆ। ਉਸਦਾ ਕਹਿਣਾ ਕਿ ਮੈਂ ਇਹ ਗੱਲ ਆਪਣੇ ਪਤੀ ਨੂੰ ਵੀ ਦੱਸੀ ਸੀ, ਪਰ ਉਸਨੇ ਉਸਦੇ ਆਪਣੇ ਭਰਾ ਨਾਲ ਕੋਈ ਗੱਲਬਾਤ ਇਸ ਮੁੱਦੇ ਨੂੰ ਲੈ ਕੇ ਨਹੀਂ ਕੀਤੀ। ਦੂਜੇ ਪਾਸੇ ਉਸਦਾ ਇਹ ਵੀ ਕਹਿਣਾ ਕਿ ਜਿਸ ਤਰੀਕੇ ਦੇ ਨਾਲ ਉਹ ਕਹਿ ਰਿਹਾ ਕਿ ਮੈਂ ਗਲਤ ਨਹੀਂ, ਪਰ ਹਨੀ ਸੇਠੀ ਦੀ ਪਤਨੀ ਕਹਿ ਰਹੀ ਕਿ ਮੇਰਾ ਪਤੀ ਗਲਤ ਸੀ, ਉਸਦੇ ਬਾਹਰ ਚੱਕਰ ਚੱਲਦੇ ਨੇ, ਮੇਰੇ ਕੋਲ ਵੀਡੀਓਜ਼ ਨੇ, ਮੇਰੇ ਕੋਲ ਗੱਲਬਾਤ ਹੈ, ਉਸਨੇ ਇਸ ਕੁੜੀਆਂ ਦੇ ਨਾਲ ਗਲਤ ਵੀ ਕੀਤਾ ਹੋਇਆ। ਪਰ ਦੂਜੇ ਪਾਸੇ ਹਨੀ ਸੇਠੀ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਪੂਰੇ ਤੌਰ ਤੇ ਸਾਫ਼ ਕਰ ਰਿਹਾ ਕਿ ਮੇਰੀ ਅਜਿਹੀ ਕੋਈ ਗੱਲਬਾਤ ਨਹੀਂ ਸੀ, ਬਦਨਾਮ ਕੀਤਾ ਜਾ ਰਿਹਾ ਹੈ। ਪ੍ਰਿੰਕਲ ਲੁਧਿਆਣਾ ਦੇ ਉੱਤੇ ਇਲਜ਼ਾਮ ਲਗਾਏ ਜਿਹਨੇ ਮੇਰਾ ਘਰ ਕਹਿੰਦਾ ਇਸ ਨੇ ਬਰਬਾਦ ਕੀਤਾ, ਇਸ ਨੇ ਮੇਰੀ ਘਰ ਵਾਲੇ ਦੇ ਦਿਮਾਗ ਦੇ ਵਿੱਚ ਗਲਤ ਗੱਲਾਂ ਭਰੀਆਂ। ਸੋ ਦੇਖਿਆ ਜਾ ਰਿਹਾ ਕਿ ਚਲੋ ਘਰ ਦੇ ਵਿੱਚ ਘਰੇਲੂ ਕਲੇਸ਼ ਹੋ ਜਾਂਦੇ ਨੇ, ਪਰ ਇਸ ਤਰੀਕੇ ਦੇ ਨਾਲ ਘਰੇਲੂ ਕਲੇਸ਼ਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਜਨਤਕ ਕਰਕੇ ਕੀ ਲੱਗਦਾ ਤੁਹਾਨੂੰ ਲੋਕਾਂ ਦੀ ਹਮਦਰਦੀ ਮਿਲੇਗੀ? ਅਜਿਹਾ ਕੁਝ ਵੀ ਨਹੀਂ ਹੁੰਦਾ। ਘਰ ਦੇ ਵਿੱਚ 100 ਲੜਾਈਆਂ ਹੁੰਦੀਆਂ ਨੇ, ਮੰਨਦੇ ਆ, ਪਰ ਇਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਤੁਸੀਂ ਆਪਣੇ ਘਰ ਦਾ ਪਰਦਾ ਖੁਦ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਖੋਲ ਕੇ ਰੱਖ ਰਹੇ ਹੋ, ਇਸ ਦੇ ਵਿੱਚ ਕਿਸੇ ਦਾ ਕੁਝ ਨਹੀਂ ਜਾਂਦਾ। ਤੁਹਾਡੀ ਖੁਦ ਦੀ, ਤੁਹਾਡੇ ਪਰਿਵਾਰ ਦੀ, ਤੁਹਾਡੇ ਫੈਮਿਲੀ ਦੀ ਜਿਹੜੀ ਕਿ ਉਹ ਇੱਜ਼ਤ ਆ ਤਾਰ-ਤਾਰ ਹੁੰਦੀ ਆ, ਕਿਉਂਕਿ ਮੀਆਂ ਬੀਬੀਆਂ 100 ਗੱਲਾਂ ਹੋ ਗਈਆਂ ਹੋਣੀਆਂ, ਕੋਈ ਲੜਾਈ ਹੋ ਗਈ ਹੋਣੀ, ਪਰ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਤੁਹਾਡੀਆਂ ਲਗਾਤਾਰ ਹਨੀ ਸੇਠੀ, ਜਿਸ ਨੂੰ ਬਹੁਤ ਕੁਝ ਬੋਲਿਆ ਜਾ ਰਿਹਾ, ਉਸ ਦੀ ਪਤਨੀ ਜਿਹੜੀ ਖੁਲਾਸੇ ਕਰ ਰਹੀ ਹੈ ਕਿ ਇਹ ਗਲਤ ਹੈ, ਪਰ ਹਨੀ ਸੇਠੀ ਕਹਿੰਦਾ ਮੈਂ ਗਲਤ ਹੈ ਨਹੀਂ, ਪਰ ਵੀਡੀਓਜ਼ ਦੋਨਾਂ ਵੱਲੋਂ ਪਾਈਆਂ ਜਾ ਰਹੀਆਂ ਨੇ। ਪਰ ਤੁਹਾਡਾ ਇਸ ਬਾਰੇ ਕੀ ਕਹਿਣਾ ਕਿ ਹਨੀ ਸੇਠੀ ਗਲਤ ਹੈ ਜਾਂ ਫਿਰ ਉਸਦੀ ਧਰਮ ਪਤਨੀ ਵੱਲੋਂ ਲਗਾਏ ਇਲਜ਼ਾਮ ਕਿੰਨੇ ਕੁ ਸੱਚੇ ਨੇ? ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। Bureau report, Chankata news.